ਗਰਮੀ ਆਲ਼ੇ ਕੱਪੜਿਆਂ ਤੇ ਵੱਡੇ ਵੱਡੇ ਆਫਰ। ਤੇ ਮਿੱਤਰੋ, ਕਰੋ ਵੱਧ ਤੋਂ ਵੱਧ ਵਿਜ਼ਿਟ, ਬਹੁਤ ਘੈਂਟ ਘੈਂਟ ਕੱਪੜੇ ਆ ਜਾਓ ਦੇਖੋ ਸਾਰੇ।
ਹਾਂਜੀ ਦੋਸਤੋ, ਆ ਜਾਓ ਆਪਣੇ ਪਿੰਡ ਜੋੜਕੀਆਂ ਸ਼ਰਮਾ ਸਟੋਰ, ਫਿਰਨੀ ਤੇ ਦੁਕਾਨ ਆ ਬਈ। ਬਹੁਤ ਘੈਂਟ ਘੈਂਟ ਚੀਜ਼ਾਂ, ਕੁਆਲਿਟੀ ਦੀਆਂ ਚੀਜ਼ਾਂ ਹਨਾ। ਆਪਾਂ ਬਾਹਰ ਦੁਕਾਨਾਂ ਤੇ ਵੀ ਲੈਣ ਜਾਂਦੇ, ਇਕੱਲੇ ਸ਼ੀਸ਼ੇ ਦੇਖ ਕੇ ਡੁੱਲੇ ਜਾਂਦੇ ਆ। ਤੁਹਾਨੂੰ ਅੱਜ ਬਹੁਤ ਵੱਡੇ ਵੱਡੇ ਆਫਰ ਦੇਵਾਂਗੇ ਸ਼ਰਟਾਂ ਤੇ ਵੀ ਤੇ ਪੈਂਟਾਂ ਤੇ ਵੀ। ਕਹਿੰਦਾ ਆਹ ਸਾਰੀ ਦਿਖਾ ਦੇ ਬੱਬੂ ਚੀਜ਼ਾਂ, ਵਿੱਚੇ ਬੁੜੀਆਂ ਵਾਲੇ, ਵਿੱਚੇ ਜਵਾਕਾਂ ਵਾਲੇ, A to Z ਚੀਜ਼ਾਂ, ਸੈਂਡਲ ਸੁੰਡਲ ਸਾਰਾ ਕੁਝ ਦਿਖਾ ਦੇ। ਆਹ ਹੁਣ ਆਪਾਂ ਕੱਪੜੇ ਦਿਖਾਉਣੇ ਆ। ਆਹ ਦੇਖੋ ਦੋਸਤੋ, ਆਹ ਜੇ ਆਪਾਂ ਸਿੰਗਲ ਪੈਂਟ ਲਵਾਂਗੇ ਤਾਂ 700 ਦੀ। ਮੈਨੂੰ ਲੱਗਦਾ ਇਹ ਮੰਡੀ ਦਾ ਘੱਟੋ ਘੱਟ 1000 1200 ਤੋਂ ਘੱਟ ਦਿੰਦਾ ਨਹੀਂ ਹੈਗਾ ਕੋਈ। ਜੇ ਮੇਰਾ ਭਰਾ ਕੋਈ ਲੈਣ ਆਊਗਾ ਤਾਂ 1000 ਦੀਆਂ ਦੋ, ਇਹ ਤੇ ਆਹ ਆਫਰ ਆ। ਤੇ ਦੂਆ ਆ ਲੋਅਰਾਂ ਤੇ ਆਹ ਸ਼ਰਟਾਂ ਦੇਖੋ ਕਿੰਨੀਆਂ ਘੈਂਟ ਆ। ਇਹ ਸ਼ਰਟਾਂ ਦੇ ਸਾਰੀਆਂ ਤੇ ਆਫਰ ਆ, ਤਿੰਨ ਮਗਰ ਇੱਕ ਫ੍ਰੀ ਆ। ਬਾਕੀ ਆਪਾਂ ਕੰਟੈਕਟ ਨੰਬਰ ਪਾਵਾਂਗੇ ਦੁਕਾਨ ਵਾਲੇ ਬਾਈ ਦਾ, ਤਾਂ ਉਹਨਾਂ ਨਾਲ ਕਨੈਕਟ ਕਰ ਲਿਓ। ਸ਼ਰਟਾਂ ਦੇ ਰੰਗ ਦੇਖ ਸਾਰੀਆਂ ਦਿਖਾ ਦੇ ਬੱਬੂ ਇਧਰ ਕਰਕੇ। ਤੇ ਆਹ ਸ਼ਰਟ ਦੇਖੋ, ਆਹ ਜਵਾਕਾਂ ਜਵੂਕਾਂ ਵਾਸਤੇ ਸਾਰਾ A to Z ਕੱਪੜਾ ਮਿਲੂਗਾ ਇੱਥੋਂ, ਤੁਹਾਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ ਹੈਗੀ। ਵਿੱਚੇ ਬੁੜੀਆਂ, ਵਿੱਚੇ ਬੰਦੇ ਵਾਲੇ ਕੱਪੜੇ, ਵਿੱਚੇ ਬੁੜੀਆਂ ਵਾਲਾ ਮੇਕਅਪ ਵੀ। ਤੇ ਆਹ ਦੇਖੋ ਆਹ ਸ਼ਰਟਾਂ, ਆਹ ਹੁਣ ਲੋਅਰਾਂ ਦਿਖਾਉਣਾ ਤੁਹਾਨੂੰ। ਆਹ ਦੇਖੋ ਆਹ ਸ਼ਰਟਾਂ ਕਿੰਨਾ ਘੈਂਟ ਰੰਗ ਹੈ। ਆਹੀ ਆਪਾਂ ਨੂੰ ਮੰਡੀ ਦੇ ਨਾ 600-600, 700 ਤੋਂ ਘੱਟ ਦਿੰਦੇ ਨਹੀਂ ਹੈਗੇ ਸ਼ਰਟਾਂ। ਤੇ ਇੱਥੇ ਪਹੁੰਚੋ ਸਾਰੇ ਜਣੇ ਜੋੜਕੀਆਂ ਸ਼ਰਮਾ ਸਟੋਰ। ਆਹ ਦੇਖੋ ਬਈ ਲੋਅਰ ਲੈ, ਕਿੰਨੀ ਹੈਵੀ ਲੋਅਰ ਆ ਤੇ ਕਿੰਨੀ ਘੈਂਟ ਆ, ਸਾਰੀ ਕਾਟਨ ਦੀ ਆ। ਇਹਦੇ ਵਿੱਚ ਕਹਿੰਦੇ ਊਂ ਕੱਲੀ ਜੇ ਆਪਾਂ ਸਿੰਗਲ ਪੀਸ ਲਵਾਂਗੇ ਤਾਂ 400, 450 ਦਾ ਤੇ 1000 ਦੀਆਂ ਤਿੰਨ ਆ। ਇਹ ਤੁਸੀਂ ਸਾਰੀ ਚੈੱਕ ਕਰ ਲਿਓ, ਦੇਖੋ ਲੋਅਰਾਂ ਦੀ ਕੁਆਲਿਟੀ। ਆਹ ਦਿਖਾ ਬੱਬੂ ਇਧਰ। ਬਾਕੀ ਆ ਸਾਰਾ ਸਮਾਨ ਪਿਆ ਬਈ, ਸਾਰਾ ਨਵਾਂ ਸਮਾਨ ਆਇਆਗਾ। ਬਾਕੀ ਤੁਸੀਂ ਕਨੈਕਟ ਕਰਕੇ ਇੱਥੇ ਪਹੁੰਚਿਓ, ਤੁਹਾਨੂੰ ਹੋਰ ਵੀ ਆਫਰ ਦੇਣਗੇ। ਇੱਧਰ ਦਿਖਾ ਦੇ ਬੱਬੂ। ਤੇ ਸਕੂਲ ਦੀ ਵਰਦੀ ਵੀ ਇੱਥੇ ਪ੍ਰੋਵਾਈਡ ਆ। ਸਾਰਾ ਕੁਝ A to Z ਬੁੜੀਆਂ ਦਾ ਸਮਾਨ ਆ, ਆਹ ਲੈਸ ਲੂਸ ਵਗੈਰਾ A to Z ਸਮਾਨ ਆ ਬਾਈ ਯਾਰ ਇੱਥੇ ਦੁਕਾਨ ਤੇ। ਸ਼ਹਿਰਾਂ 'ਚ ਆਪਾਂ ਇਕੱਲੇ ਸ਼ੀਸ਼ੇ ਵਾਲੇ ਦੁਕਾਨ ਜਾਂ ਸ਼ੋਰੂਮ ਦੇਖ ਕੇ ਡੁੱਲੇ ਜਾਂਦੇ, ਉਹੀ ਚੀਜ਼ ਜਿਹੜੀ 500 ਦੀ ਹੁੰਦੀ ਹੈ ਨਾ, ਆਪਾਂ ਨੂੰ 1000 ਦੀ ਲਾਉਂਦੇ ਆ ਉਹ। ਆਹ ਦੇਖ ਲਓ A to Z ਚੀਜ਼ ਆ, ਬਾਬੇ ਨਾਲ, ਬਾਬੇ ਦਾ ਤੁਹਾਨੂੰ ਨੰਬਰ ਦੇਵਾਂਗੇ ਤੇ ਕਨੈਕਟ ਕਰ ਲਿਓ, ਵੱਧ ਤੋਂ ਵੱਧ ਇੱਥੇ ਪਹੁੰਚੋ, ਤੁਹਾਨੂੰ ਸ਼ਹਿਰਾਂ 'ਚ ਜਾਣ ਦੀ ਕਿਤੇ ਲੋੜ ਨਹੀਂ, A to Z ਸਮਾਨ ਮਿਲੂਗਾ ਇੱਥੇ ਆਫਰਾਂ ਤੇ। ਧੰਨਵਾਦ ਬਾਈ।
ਸਾਰਾ ਲੇਡੀਜ਼ ਸਮਾਨ ਵੀ ਪ੍ਰੋਵਾਈਡ ਆ ਬਾਈ ਇੱਥੇ, ਮੇਕਅਪ ਤੋਂ ਲੈ ਕੇ ਸੁਰਖੀ, ਪਾਊਡਰ, ਜਿਹੜਾ ਕੁਝ ਵੀ ਬੁੜੀਆਂ ਵਾਲਾ ਹੁੰਦਾ, ਲੈਸ ਵਗੈਰਾ ਹਨਾ। ਆਪਾਂ ਨੂੰ ਕਹਿਣ ਦਾ ਭਾਵ ਯਾਰ ਸ਼ਹਿਰ 'ਚ ਜਾਣ ਦੀ ਲੋੜ ਨਹੀਂ, ਆਪਣੇ ਨੇੜੇ ਨੇੜੇ ਪਿੰਡਾਂ ਨੂੰ ਇੱਥੇ ਵਿਜ਼ਿਟ ਕਰੋ। ਜਵਾਕਾਂ ਵਾਲੇ ਕੱਪੜੇ, ਬੰਦਿਆਂ ਵਾਲੇ, ਬੁੜੀਆਂ ਵਾਲੇ, A to Z ਵਿੱਚੇ ਵਰਦੀਆਂ। ਸ਼ੇਅਰ ਕਰ ਦਿਓ ਵੀਡੀਓ।